Thank you ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਲੁਧਿਆਣਾ ਦੀ ਪ੍ਰੈਸ ਦਾ, ਸਾਡੇ ਸਾਥੀਆਂ ਦਾ, ਤੁਸੀਂ ਬਹੁਤ ਸੀਮਤ ਸਮੇਂ ਦੇ ਵਿੱਚ ਅੱਜ ਦੀ ਇਸ ਪ੍ਰੈਸ ਕਾਨਫਰੰਸ 'ਚ ਆਏ ਹੋ। ਮੈਂ ਤਮਾਮ ਪ੍ਰੈਸ ਸਾਥੀਆਂ ਦਾ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ। ਮੇਰੇ ਨਾਲ ਜ਼ਿਲ੍ਹੇ ਦੇ ਪ੍ਰਧਾਨ ਸੰਜੇ ਤਲਵਾਰ ਸਾਹਿਬ, ਬਹੁਤ ਹੀ ਸਤਿਕਾਰਯੋਗ ਡਾਬਰ ਸਾਹਿਬ, ਕੁਲਦੀਪ ਵੈਦ ਸਾਹਿਬ, ਬੈਂਸ ਸਾਹਿਬ, ਦੋਨੋਂ ਹੀ ਸਾਡੇ ਸਿਮਰ ਬੈਂਸ ਜੀ, ਬਲਵਿੰਦਰ ਬੈਂਸ ਜੀ, ਜੱਗਾ ਜੀ ਤੇ ਮੇਰੇ ਭਰਾ ਸਾਡੇ ਜੱਸੀ ਖੰਗੂੜਾ ਸਾਹਿਬ, ਸਾਬਕਾ ਐਮਐਲਏ, ਤੇ ਸਾਰੇ ਹੀ ਹੋਰ ਸਾਥੀਗਣ। ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਇਹ ਰੱਖੀ ਗਈ ਇਸ ਕਰਕੇ ਕਿ ਜੋ ਰਾਤ ਦਾ ਘਟਨਾਕ੍ਰਮ ਸੀਗਾ, ਸਰਕਾਰ ਨੇ ਜਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਚੱਲਦੇ ਇਲੈਕਸ਼ਨ ਦੇ ਵਿੱਚ ਵਿਜੀਲੈਂਸ ਦਾ ਨੋਟਿਸ ਦੇ ਕੇ ਡਰਾਉਣ ਦੀ ਤੇ ਧਮਕਾਉਣ ਦੀ, ਪਾਣੀ ਸਾਹਿਬ ਨੂੰ ਬਿਠਾਓ, ਕੋਸ਼ਿਸ਼ ਕੀਤੀ ਗਈ ਹੈ, ਇਹ ਪ੍ਰਜਾਤੰਤਰ ਤੇ ਲੋਕਤੰਤਰ ਦੇ ਖਿਲਾਫ ਹੈ, ਇਹ ਕਨਸਟੀਟਿਊਸ਼ਨ ਦੇ ਖਿਲਾਫ ਹੈ। ਔਰ ਇਸ ਪ੍ਰਕਾਰ ਲੋਕਤੰਤਰ ਦੇ ਅੰਦਰ ਜਿਹੜਾ ਵਿਅਕਤੀ ਚੁਣਾਵ ਲੜ ਰਿਹਾ ਹੋਵੇ, ਉਹਨੂੰ ਵਿੱਚ ਚੁਣਾਵ ਦੇ ਤੁਸੀਂ ਵਿਜੀਲੈਂਸ ਦਾ ਸੰਮਣ ਕਰੋ, ਇਹ ਗੱਲ ਸਮਝ ਨਹੀਂ ਆਉਂਦੀ ਕਿਸੇ ਨੂੰ ਦੇਸ਼ ਦੇ ਅੰਦਰ। ਆਲਰੇਡੀ ਇਸ ਤੋਂ ਪਹਿਲਾਂ ਤੁਸੀਂ ਦੋ ਵਾਰੀ ਵਿਜੀਲੈਂਸ ਉਹਨਾਂ ਨੂੰ ਬੁਲਾ ਚੁੱਕੀ ਹੈ, ਮੁਕੱਦਮੇ ਦਰਜ ਕਰ ਚੁੱਕੀ ਹੈ, ਲੇਕਿਨ ਚੁਣਾਵ ਦੇ ਅੰਦਰ ਬੁਲਾਉਣ ਦਾ ਕੀ ਮਕਸਦ ਹੋਇਆ? ਜਾਣ ਬੁੱਝ ਕੇ ਇਹ ਡਰ ਦੀ ਔਰ ਭੈ ਦੀ ਰਾਜਨੀਤੀ ਆਮ ਆਦਮੀ ਪਾਰਟੀ ਕਰਨਾ ਚਾਹੁੰਦੀ ਹੈ। ਔਰ ਇਸ ਜਿਹੜੀ ਉਹਨਾਂ ਨੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਹੈ, ਇਸ ਗੱਲ ਤੋਂ ਇਹ ਸਪਸ਼ਟ ਹੁੰਦੀ ਹੈ ਕਿ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਸਾਹਿਬ, ਦੋਨੋਂ ਹੀ ਮੁੱਖ ਮੰਤਰੀ ਸਾਹਿਬ, ਸਾਬਕਾ ਮੁੱਖ ਮੰਤਰੀ ਦਿੱਲੀ ਵਾਲੇ ਤੇ ਮੌਜੂਦਾ ਮੁੱਖ ਮੰਤਰੀ ਸਾਹਿਬ ਬੁਖਲਾਹਟ ਦੇ ਵਿੱਚ ਆ ਚੁੱਕੇ ਨੇ। ਬਿੱਲੀ ਥੈਲੇ ਚੋਂ ਬਾਹਰ ਆ ਗਈ ਹੈ ਔਰ ਇਹ ਬੁਖਲਾਹਟ ਦੀ ਨਿਸ਼ਾਨੀ ਹੈ ਜਦੋਂ ਬੰਦਾ ਥਾਣੇ, ਕੋਰਟ ਕਚਹਿਰੀ ਔਰ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਰਚ ਰਿਹਾ ਹੋਵੇ। ਇਸੇ ਤਰ੍ਹਾਂ ਦੇ ਕਈ ਘਟਨਾਕ੍ਰਮ ਪਹਿਲਾਂ ਵੀ ਸਾਹਮਣੇ ਆਏ ਹੈ। ਚੁਣਾਵ ਦੇ ਦਰਮਿਆਨ ਕਈ ਸਾਥੀਆਂ ਤੇ ਪੁਲਿਸ ਨੇ ਮੁਕੱਦਮੇ ਵੀ ਦਰਜ ਕੀਤੇ।
ਸੋ ਬਤੌਰ ਪਾਰਟੀ ਦਾ ਪ੍ਰਧਾਨ ਹੁੰਦੇ ਅੱਜ ਮੈਂ ਇੱਕ ਤਾਂ ਨਿਖੇਧੀ ਕਰਨ ਆਇਆ ਔਰ ਇਹ ਪੁੱਛਣ ਆਇਆ ਸਰਕਾਰ ਨੂੰ ਵੀ ਸਰਕਾਰ ਹੈ ਕਿ ਸਰਕਸ ਹੈ। ਮੈਨੂੰ ਤਾਂ ਲੱਗਦਾ ਕਿ ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਅਸੀਂ ਕਰ ਕੀ ਰਹੇ ਹਾਂ ਔਰ ਕਰਾ ਕੌਣ ਰਿਹਾ ਹੈ, ਇਹਦੇ ਪਿੱਛੇ ਚੱਲ ਕੀ ਰਿਹਾ। ਜਿਵੇਂ ਸਰਕਸ 'ਚ ਹਰ 15 ਮਿੰਟਾਂ ਬਾਅਦ ਨਵੀਂ ਆਈਟਮ ਪੇਸ਼ ਕੀਤੀ ਜਾਂਦੀ ਹੈ, ਉਸੇ ਤਰ੍ਹਾਂ ਦਾ ਮਾਹੌਲ ਅੱਜ ਪੰਜਾਬ ਦੇ ਅੰਦਰ ਚੱਲ ਰਿਹਾ ਹੈ। ਪੰਜਾਬ ਦੇ ਲੋਕ ਸਸਪੈਂਸ 'ਚ ਹੈ ਕਿ ਇਹ ਹੋ ਕੀ ਰਿਹਾ ਹੈ। ਸੋ ਮੈਂ ਸਮਝਦਾ ਕਿ ਇਹ ਬੁਖਲਾਹਟ ਦੀ ਨਿਸ਼ਾਨੀ ਹੈ, ਹਾਰ ਦੀ ਨਿਸ਼ਾਨੀ ਹੈ। ਇਹ ਗਲਤ ਹੋ ਰਿਹਾ ਜੋ ਕੁਝ ਵੀ ਹੋ ਰਿਹਾ। ਇਹਦੇ ਪਿੱਛੇ ਹੱਥ ਕਿਹਦਾ ਹੈ? ਦਿੱਲੀ ਵਾਲਿਆਂ ਦਾ ਹੱਥ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਹੱਥ ਹੈ। ਔਰ ਮੈਂ ਵਾਰਨਿੰਗ ਦੇਣਾ ਚਾਹੁੰਦਾ ਵਿਜੀਲੈਂਸ ਨੂੰ ਔਰ ਇਹ ਪੁਲਿਸ ਦੇ ਅਧਿਕਾਰੀਆਂ ਨੂੰ, ਸਦਾ ਕੰਮ ਇੱਕੋ ਜਿਹਾ ਨਹੀਂ ਰਹਿੰਦਾ, ਇਹ ਬਦਲਦਾ ਰਹਿੰਦਾ ਸਮਾਂ ਟਾਈਮ ਟੂ ਟਾਈਮ। 3.5 ਸਾਲ ਬੀਤ ਚੁੱਕੇ ਹਨ। 3 ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਂਦਾ ਹੈ। ਅਗਲੀ ਮਾਰਚ 2027 ਨੂੰ ਦੁਬਾਰਾ ਚੁਣਾਵ ਆ ਜਾਣੇ ਔਰ ਜਿਹੜਾ ਰੋਲ ਤੁਸੀਂ ਅਦਾ ਕਰ ਰਹੇ ਹੋ ਪ੍ਰਸ਼ਾਸਨ ਦੇ ਕਹਿਣ ਤੇ, ਇਹ ਸਾਰੇ ਦਾ ਸਾਰਾ ਯਾਦ ਰੱਖਾਂਗੇ, ਇਹ ਭੁੱਲਿਆ ਨਹੀਂ ਜਾਏਗਾ। ਤੁਸੀਂ ਕਿਸ ਤਰ੍ਹਾਂ ਬਿਲਕੁਲ ਹੱਥ ਠੋਕੂ ਹੋਈ ਵੀ ਹੈ ਪੁਲਿਸ ਤੇ ਵਿਜੀਲੈਂਸ ਕਿ ਜੋ ਇਹਨਾਂ ਦਾ ਬੰਦਾ ਕਹਿ ਦਿੰਦਾ ਉਹਦੇ ਮੁਤਾਬਕ ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲਣ ਲੱਗ ਪੈਂਦੇ। ਪਹਿਲਾਂ ਵੀ ਇਸੇ ਤਰ੍ਹਾਂ ਕੀਤਾ, ਕਿੰਨੇ ਲੋਕਾਂ ਤੇ ਮੁਕੱਦਮੇ ਦਰਜ ਕੀਤੇ, ਕਿੰਨੇ ਲੋਕਾਂ ਨੂੰ ਜੇਲ੍ਹਾਂ ਭੇਜਿਆ, ਕੀ ਹੋਇਆ ਫੇਰ ਉਹਨਾਂ ਦਾ? ਸੋ ਇਹ ਸਰਾਸਰ ਜ਼ਿਆਦਤੀ ਤੇ ਸਰਾਸਰ ਮੈਂ ਸਮਝਦਾ ਕਿ ਇਹ ਧੱਕਾ ਕੀਤਾ ਗਿਆ ਹੈ ਜਿਹੜਾ ਸਾਡੇ ਉਮੀਦਵਾਰ ਨੂੰ ਸੰਮਨ ਜਾਰੀ ਕੀਤੇ ਗਏ ਹੈ। ਔਰ ਸੰਮਨ ਜਾਰੀ ਕਰਨੇ ਸੀ ਤਾਂ ਤੁਸੀਂ ਇਲੈਕਸ਼ਨਾਂ ਤੋਂ ਬਾਅਦ ਚ ਕਰ ਲੈਂਦੇ, ਪਹਿਲਾਂ ਕਰ ਲੈਂਦੇ। ਮਿਡਲ ਆਫ the election ਕੀ ਜ਼ਰੂਰਤ ਆ ਗਈ ਸੀ ਬਈ ਤੁਹਾਨੂੰ ਸੰਮਨ ਜਾਰੀ ਕਰਨ ਦੀ? ਡਰ ਸਤਾ ਰਿਹਾ ਨਾ ਕਿ ਕਾਂਗਰਸ ਪਾਰਟੀ ਜਿੱਤ ਰਹੀ ਹੈ, ਇਹ ਡਰ ਸਤਾ ਰਿਹਾ ਤੁਹਾਨੂੰ ਲੋਕਾਂ ਨੂੰ। ਔਰ ਮੈਂ ਇਹ ਗੁਜ਼ਾਰਿਸ਼ ਵੀ ਕਰਨਾ ਚਾਹਣਾ ਔਰ ਚੇਤਾਵਨੀ ਵੀ ਦੇਣਾ ਚਾਹਣਾ ਨਾਲ ਸਰਕਾਰ ਨੂੰ, ਨਾਲ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਜਿਹੜੇ ਕਠਪੁਤਲੀ ਦੀ ਤਰ੍ਹਾਂ ਨੱਚ ਰਹੇ।
ਇਸ ਤਰ੍ਹਾਂ ਅਸੀਂ ਡਰ ਕੇ ਬੈਠਣ ਵਾਲੇ ਨਹੀਂ ਆ। ਕਾਂਗਰਸ ਪਾਰਟੀ ਦੇ ਕਿਸੇ ਵਿਅਕਤੀ ਨੂੰ, ਸਾਡੇ ਕੌਂਸਲਰ ਨੂੰ, ਸਾਡੇ ਉਮੀਦਵਾਰ ਨੂੰ, ਸਾਡੇ ਕਿਸੇ ਹੋਰ ਨਜ਼ਦੀਕੀ ਸਾਥੀ ਨੂੰ ਜੇ ਪੁਲਿਸ ਨੇ ਕਿਸੇ ਵੀ ਪ੍ਰਕਾਰ ਦੀ ਕੋਈ ਹਰਜ ਮਰਜ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚੁੱਪ ਨਹੀਂ ਬੈਠਾਂਗੇ, ਇੱਟ ਨਾਲ ਇੱਟ ਖੜਕਾ ਦਿਆਂਗੇ ਜੇ ਤੁਹਾਡੇ ਮਨ 'ਚ ਕੋਈ ਭੁਲੇਖਾ ਹੋਵੇ। ਔਰ ਨਾ ਹੀ ਕੋਈ ਪਰਚਿਆਂ ਤੋਂ ਡਰਨ ਵਾਲੀ ਹੈ ਕਾਂਗਰਸ ਪਾਰਟੀ। ਕੋਈ ਬੰਦਾ ਤਾਂ ਛੱਡਿਆ ਨਹੀਂ ਜਿਹਦੇ ਤੇ ਪਰਚਾ ਨਹੀਂ ਕੀਤਾ। ਸੋ ਜਿੰਨੇ ਮਰਜ਼ੀ ਤੁਸੀਂ ਪਰਚੇ ਕਰ ਲਓ, ਲੇਕਿਨ ਸਾਡੇ ਇਲੈਕਸ਼ਨ ਦੇ ਵਿੱਚ ਅਗਰ ਵਿਘਨ ਪਾਓਗੇ ਤਾਂ ਅਸੀਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਣਾ ਤੇ ਤੁਹਾਨੂੰ ਪੰਜਾਬ ਦੀ ਜਨਤਾ ਨੇ ਮਾਫ ਨਹੀਂ ਕਰਨਾ। ਇਹ ਗੱਲ ਜ਼ਰਾ ਧਿਆਨ ਨਾਲ ਸੁਣ ਲਓ। ਅੱਜ ਸਮੁੱਚੀ ਕਾਂਗਰਸ ਦੇ ਜ਼ਿਲ੍ਹੇ ਦੇ ਸਾਰੇ ਜਿਹੜੇ ਸਾਡੇ ਐਮਐਲਏ ਸਾਹਿਬ ਜਾਂ ਸਾਬਕ ਐਮਐਲਏ ਜਿਹੜੇ 8 ਦੇ 8 ਹਲਕਿਆਂ ਦੇ, ਉਹ ਅੱਜ ਅਸੀਂ ਇੱਥੇ ਬੈਠੇ ਹਾਂ ਤੇ ਇਹੀ ਕਹਿਣ ਆਏ ਹਾਂ ਕਿ ਕਾਂਗਰਸ ਪਾਰਟੀ ਸਾਡੇ ਕਿਸੇ ਵੀ ਵਿਅਕਤੀ ਜਾਂ ਸਾਡੇ ਉਮੀਦਵਾਰ ਦੇ ਖਿਲਾਫ ਅਗਰ ਤੁਸੀਂ ਇਹੋ ਜਿਹਾ ਕੰਮ ਕਰੋਗੇ, ਅਸੀਂ ਪਿੱਛੇ ਨਹੀਂ ਹਟਾਂਗੇ, ਲੜਾਈ ਲੜਾਂਗੇ ਤੇ ਇੱਟ ਨਾਲ ਇੱਟ ਖੜਕਾ ਦਿਆਂਗੇ। ਬਾਕੀ ਅੱਜ ਦੀ ਇਸ ਪ੍ਰੈਸ ਕਾਨਫਰੰਸ 'ਚ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਜਿਹੜੇ ਹਾਲਾਤ ਹੈ, ਉਹਨਾਂ ਤੋਂ ਤੁਸੀਂ ਜਾਣ ਰਹੇ ਹੋ, ਤੁਸੀਂ ਦੇਖਿਆ ਸਾਰਾ ਕੁਝ। ਇਹ ਸਾਰੀਆਂ ਜਿਹੜੀਆਂ, ਇਸੇ ਕਰਕੇ ਮੈਂ ਅੱਜ ਸਰਕਾਰ ਨੂੰ ਕਿਹਾ ਸਰਕਸ ਚੱਲ ਰਹੀ ਹੈ। ਕੱਲ ਮੈਂ ਬਠਿੰਡੇ ਗਿਆ ਸੀ, ਜਿਸ ਪ੍ਰਕਾਰ ਯੁੱਧ ਨਸ਼ਿਆਂ ਵਿਰੁੱਧ ਦੀ ਪੋਲ ਖੁੱਲੀ ਹੈ, ਐਸਐਚਓ ਡਰਾ ਰਿਹਾ, ਧਮਕਾ ਰਿਹਾ ਲੋਕਾਂ ਨੂੰ ਪੁਲਿਸ ਦਾ ਵੀ ਤੁਸੀਂ ਪ੍ਰੈਸ ਦੇ ਕੋਲ ਪੰਜਾਬ ਹੋ ਗਿਆ। ਜੇ ਤੁਸੀਂ ਸਰਕਾਰ ਦੀ ਖਬਰ ਓਵਰਡੋਜ਼ ਦੀ ਲਾਤੀ, ਜਿਹੜੇ ਲੋਕ ਮਰ ਰਹੇ ਹੈ, ਸਰਕਾਰ ਨੇ ਤੁਹਾਨੂੰ ਛੱਡਣਾ ਨਹੀਂ। ਮੈਂ ਫਿਰ ਇੱਕ ਹੋਰ ਘਟਨਾਕ੍ਰਮ, ਇਹ ਪੁਲਿਸ ਇਹ ਕੰਮ ਤਾਂ ਕਰ ਨਹੀਂ ਰਹੀ, ਪੁਲਿਸ ਤਾਂ ਕਰ ਰਹੀ ਹੈ ਵੀ ਸਿਆਸੀ ਲੋਕਾਂ ਨੂੰ ਕਿਵੇਂ ਫੜਨਾ ਹੈ। ਇਸੇ ਤਰ੍ਹਾਂ ਦਾ ਘਟਨਾਕ੍ਰਮ ਬਠਿੰਡੇ ਦਾ, ਇੱਕ ਮੁੰਡਾ ਚੱਕ ਲਿਆ ਸੀਆਈਏ ਨੇ, ਚੱਕ ਕੇ ਉਹਨੂੰ ਕਰੰਟ ਲਾਇਆ। ਇਹ ਆ ਗਿਆ ਵੀ ਉਹਨੇ ਕਰੰਟ ਲਾਇਆ, ਵਾਰੀ-ਵਾਰੀ ਉਹਨੂੰ ਝਟਕੇ ਵੱਜੇ, ਜਿਹੜੀ ਪੋਸਟਮਾਰਟਮ ਦੀ ਰਿਪੋਰਟ 'ਚ ਹੈ, ਨੌਜਵਾਨ ਮੁੰਡਾ, ਤੇ ਸੀਆਈਏ ਵਾਲੇ ਚੱਕ ਕੇ ਬੰਦੇ ਨੂੰ ਸਿੱਟ ਗਏ ਉੱਥੇ ਹਸਪਤਾਲ 'ਚ। ਜਿਹੜਾ ਮੁੱਖ ਗਵਾਹ ਉਹ ਮਿਲ ਨਹੀਂ ਰਿਹਾ। ਪੁਲਿਸ ਨੇ ਪਰਚਾ ਦਰਜ ਕਰ ਲਿਆ ਤਿੰਨ ਬੰਦਿਆਂ ਤੇ, ਕਿਉਂਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਲੇਕਿਨ ਹਜੇ ਤੱਕ ਵੀ ਜਿਹੜਾ ਮੁਕੱਦਮਾ ਹੈ ਉਹ ਨਾਜ਼ੁਕ ਜਿਹਾ ਮੁਕੱਦਮਾ ਦਰਜ ਕੀਤਾ ਤਾਂ ਜੋ ਪੁਲਿਸ ਵਾਲਿਆਂ ਦੀ ਜ਼ਮਾਨਤ ਹੋ ਜੇ। ਪੁਲਿਸ ਵਾਲੇ ਨੇ ਟੌਰਚਰ ਕਰਕੇ ਬਿਨਾਂ ਮੁਕੱਦਮੇ ਤੋਂ, ਬਿਨਾਂ ਅਰਜ਼ੀ ਤੋਂ, ਬਿਨਾਂ ਐਪਲੀਕੇਸ਼ਨ ਤੋਂ ਉਹਨਾਂ ਨੂੰ ਮਾਰ ਮੁਕਾ।
ਛੋਟੇ ਛੋਟੇ ਉਹਦੇ ਬੱਚੇ। ਇਹ ਭੁੱਚੋ ਦੀ ਘਟਨਾ ਹੈ, ਸਾਰਾ ਸ਼ਹਿਰ ਬੰਦ ਹੋਇਆ, ਇਹਦੇ ਤੇ ਕੋਈ ਪੁਸ਼ਟੀ ਨਹੀਂ ਹੈ। ਸੋ ਮੈਂ ਇਹੀ ਕਹਿਣ ਵਾਸਤੇ ਇੱਥੇ ਆਇਆ ਸੀ ਕਿ ਪੁਲਿਸ ਰਾਜ ਬਣ ਗਿਆ ਸਾਡਾ ਪੰਜਾਬ। ਸਮਾਂ ਆਉਣ ਤੇ ਕਮਿਸ਼ਨ ਬਣੇਗਾ ਔਰ ਕਮਿਸ਼ਨ ਬਣਾ ਕੇ ਜਿਨ੍ਹਾਂ ਲੋਕਾਂ ਤੇ ਮੁਕੱਦਮੇ ਨਜਾਇਜ਼ ਕੀਤੇ ਹੋਏ ਉਹ ਖਾਰਜ ਕਰਾਂਗੇ ਤੇ ਜਿਨ੍ਹਾਂ ਨੇ ਕੀਤੇ ਹੋਏ ਇਹ ਕਾਨੂੰਨ ਬਣਾਵਾਂਗੇ। ਜਿਹੜੀਆਂ ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਵਾਲੀ ਗੱਲ ਹੈ, ਸਦੀਆਂ ਹੋ ਗਈਆਂ ਪੁਲਿਸ ਦੇ ਅੰਦਰ ਸਰਕਾਰਾਂ ਰਿਫਾਰਮਸ ਨਹੀਂ ਲੈ ਕੇ ਆਈਆਂ। ਜਿਹੜੇ ਵਿਅਕਤੀ ਸਰਕਾਰ ਬਰੀ ਕਰ ਦੇਗੀ ਕੋਰਟ, ਜਿਹੜੇ ਪੁਲਿਸ ਨੇ ਉਹਨੂੰ ਅੰਦਰ ਦਿੱਤਾ ਹੋਇਆ, ਓਨੇ ਸਾਲ ਉਹਦੀ ਨੌਕਰੀ ਕੱਟ ਲਿੱਤੀ ਜਾਏਗੀ ਤੇ ਉਹਦੀ ਤਨਖਾਹ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਹੋਏਗੀ ਕਿ ਤੂੰ ਵਿਅਕਤੀ ਬੰਦਾ ਨਜਾਇਜ਼ ਫੜਿਆ ਸੀ ਤੇ ਇਹ ਬੰਦੇ ਨੂੰ ਕੋਰਟ ਨੇ ਬਰੀ ਕਰਤਾ, ਇਸ ਕਰਕੇ ਹੁਣ ਤੇਰੇ ਤੇ ਕਾਰਵਾਈ ਕਰਦਿਆਂ ਕਿ ਤੂੰ ਗਲਤ ਮੁਕੱਦਮਾ ਦਰਜ ਕੀਤਾ ਸੀ ਤਾਂ ਤੇਰੀ ਨੌਕਰੀ ਇੰਨੇ ਸਾਲ ਕੱਟ ਲਈ ਗਈ ਹੈ ਤੇ ਦੂਜੀ ਗਲਤੀ ਤੇ ਉਹਨੂੰ ਡਿਸਮਿਸ। ਇਸ ਤਰ੍ਹਾਂ ਦੀਆਂ ਰਿਫਾਰਮਸ, ਇਹ ਮੈਂ ਨਹੀਂ ਕਹਿ ਰਿਹਾ, ਸਰਕਾਰ ਬਣਨ ਤੇ ਪੁਲਿਸ ਦੇ ਰਿਫਾਰਮਸ ਲੈ ਕੇ ਆਉਣਗੇ, ਇਹਨਾਂ ਦੀ ਤਾਕਤ ਘਟਾਉਣੀ ਪੈਣੀ ਹੈ। ਜਿੱਥੇ ਜਾਂਦੇ ਜੋ ਮਰਜ਼ੀ ਮੁਕੱਦਮਾ ਦਰਜ ਕਰ ਦਿੰਦੇ ਆ, ਕੋਈ ਪੁੱਛਣ ਵਾਲਾ ਹੀ ਨਹੀਂ ਇਹਨਾਂ ਲੋਕਾਂ ਨੂੰ। ਔਰ ਕਮਿਸ਼ਨ ਬਿਠਾ ਕੇ ਸਾਰਿਆਂ ਦੇ ਪਰਚੇ ਖਾਰਜ ਕਰਕੇ ਇਹਨਾਂ ਤੇ ਕਾਰਵਾਈ। ਔਰ ਐਸੇ ਅਫਸਰ ਹੈਗੇ ਆ ਪੰਜਾਬ 'ਚ ਵਰਦੀਧਾਰੀ ਜਿਨ੍ਹਾਂ ਨੂੰ ਡਿਸਮਿਸ ਕਰਨ ਦੀ ਲੋੜ ਹੈ। ਇਹੋ ਜਿਹੇ 50 ਡੀਐਸਪੀ ਹੈ, ਇਹੋ ਜਿਹੇ 30 35 ਐਸਪੀ ਹੈ, ਇਹੋ ਜਿਹੇ 5-7 ਹੋਰ ਵੱਡੇ ਆਲਾ ਅਫਸਰ ਹੈ ਜਿਨ੍ਹਾਂ ਨੂੰ ਸਰਕਾਰ ਆਉਣ ਤੇ ਪੰਜਾਬ ਦੀ ਵਿਧਾਨ ਸਭਾ 'ਚ ਡਿਸਮਿਸ ਕਰਨ ਦੀ ਲੋੜ ਹੈ, ਤਾਂ ਜੋ ਕੋਈ ਸਰਕਾਰ ਆਵੇ, ਚਾਹੇ ਕਾਂਗਰਸ ਦੀ ਆਵੇ ਚਾਹੇ ਕਿਸੇ ਦੀ ਹੋਰ, ਕੋਈ ਕਿਸੇ ਤੇ ਧੱਕਾ ਤੇ ਜ਼ਿਆਦਤੀ ਨਾ ਕਰ ਸਕੇ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਆਪਣੀ ਗੱਲ ਨੂੰ ਸਮਾਪਤ ਕਰਾਂਗਾ ਔਰ ਅਸੀਂ ਸਾਰੇ ਦੇ ਸਾਰੇ ਜਾਣੇ ਇਕੱਠੇ ਹੋ ਕੇ ਅਗਰ ਤੁਸੀਂ ਸਾਡੇ ਕੰਟੈਸਟਡ ਕੈਂਡੀਡੇਟ ਦੇ ਖਿਲਾਫ ਕਿਸੇ ਪ੍ਰਕਾਰ ਦੀ ਕੋਈ ਗੱਲ ਕਰੋਗੇ ਤੇ ਅਸੀਂ ਚੁੱਪ ਨਹੀਂ ਬੈਠਾਂਗੇ। ਨਾ ਕੇਵਲ ਕੰਟੈਸਟਡ ਕੈਂਡੀਡੇਟ, ਜਿਹੜਾ ਸਾਡਾ ਕੰਟੈਸਟ ਕਰ ਰਿਹਾ ਕੈਂਡੀਡੇਟ ਮਿਸਟਰ ਆਸ਼ੂ, ਨਾ ਕੇਵਲ ਉਹਦੇ ਖਿਲਾਫ, ਕਿਸੇ ਵਿਅਕਤੀ ਦੇ ਖਿਲਾਫ ਜਿਹਨੂੰ ਤੁਸੀਂ ਡਰਾਓਗੇ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀ ਗੱਲ ਨੂੰ ਵਿਰਾਮ ਦੇਣਾ ਚਾਹੁੰਦਾ। ਸੋ ਤੁਸੀਂ ਆਏ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਕਿਹਾ ਜਾ ਰਿਹਾ ਕਿ ਐਸਪੀ ਜਿਹੜੇ
ਜਿਹੜੇ ਐਸਐਸਪੀ ਸਾਹਿਬ ਨੂੰ ਸਸਪੈਂਡ ਕੀਤਾ ਗਿਆ ਔਰ ਇਹ ਵੀ ਕਿਹਾ ਗਿਆ ਇਹਨਾਂ ਦੀ ਆਸ਼ੂ ਜੀ ਦੇ ਨਾਲ ਇਸੇ ਕਰਕੇ ਜਿਹੜਾ ਫੇਮ ਲੈਣ ਦੀ ਲਈ ਇਹਨਾਂ ਨੂੰ ਸੰਮਨ ਕੀਤਾ ਗਿਆ।
ਬਈ ਗੱਲ ਇਹ ਹੈ, ਗੱਲ ਇਹ ਹੈ, ਗੱਲ ਇਹ ਹੈ, ਮੈਂ ਪਹਿਲਾਂ ਕੀ ਕਿਹਾ? ਸਰਕਾਰ ਨਹੀਂ, ਸਰਕਸ ਹੈ। ਸਰਕਸ ਦਾ ਮਤਲਬ ਸਮੇਂ-ਸਮੇਂ ਸਿਰ ਮੌਕੇ ਦੇ ਮੁਤਾਬਕ ਆਪਣੀ ਆਈਟਮ ਪੇਸ਼ ਕਰਨਾ। ਸੋ ਇਹ ਸਸਪੈਂਸ਼ਨ ਦਾ ਇਹਦੇ ਪਿੱਛੇ ਕੀ ਰਾਜ ਹੈ? ਕਿਹਨੇ ਸੰਮਨ, ਹੁਣ ਐਸਐਸਪੀ ਨੇ ਜਿਹੜੇ ਸੰਮਨ ਕੀਤੇ, ਉਹ ਮੈਨੂੰ ਤਾਂ ਨਹੀਂ ਲੱਗਦਾ ਵੀ ਮੁੱਖ ਮੰਤਰੀ ਤੋਂ ਬਿਨਾਂ ਪੁੱਛੇ ਕੀਤੇ ਹੋਣੇ ਜਾਂ ਕਿਸੇ ਵੱਡੇ ਅਧਿਕਾਰੀ ਤੋਂ ਬਿਨਾਂ ਪੁੱਛੇ ਕੀਤੇ ਹੋਣੇ। ਇਹ ਤਾਂ ਬਾਅਦ ਦੀ ਗੱਲ ਹੈ, ਲੇਕਿਨ ਉਹਨੇ ਸੰਮਨ ਕੀਤੇ ਔਰ ਮੈਂ ਤਾਂ ਸਸਪੈਂਸ਼ਨ ਆਰਡਰ ਪੜ੍ਹਿਆ ਵੀ ਨਹੀਂ, ਕਿਹੜਾ ਸਸਪੈਂਸ਼ਨ ਆਰਡਰ ਹੈ। ਤੁਸੀਂ ਕਹਿਤਾ ਸੂਤਰਾਂ ਤੋਂ ਪਤਾ ਲੱਗਿਆ, ਕਿੱਥੇ ਉਹ ਚਿੱਠੀ ਆ ਗਈ? ਹਾਂ, ਤੇ ਉਹ ਪਤਾ ਨਹੀਂ ਕਿਹੜੀ, ਨਾ ਹੀ ਮੈਂ ਕੋਈ ਐਸਪੀ ਦਾ ਬਿਆਨ ਸੁਣਿਆ, ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਹੈਗਾ ਵੀ ਉਹਦੇ ਨਾਲ ਤਾਲਮੇਲ ਸੀ। ਸੰਮਣ ਆਪ ਕਿਉਂ ਕਢਾਏਗਾ ਬਈ? ਕੈਂਡੀਡੇਟ ਆਪ ਸੰਮਣ ਕਿਉਂ ਕਢਾਏਗਾ? ਉਹਦਾ ਲਾਭ ਕੀ ਹੈ ਇਸ ਗੱਲ 'ਚ?
ਕਹਿੰਦੇ ਪੁਰਾਣੀ ਦੋਸਤੀ ਹੈ ਜੀ, ਸੰਪਤੀ ਲੈਣਾ ਸੀ ਲੋਕਾਂ ਦੀ, ਇਹ ਸਾਰਾ ਕ੍ਰੀਏਟ ਕੀਤਾ ਗਿਆ।
ਸਿੰਪਥੀ ਐ ਮਿਲਦੀ ਹੈ? ਐ ਕੋਈ ਸਿੰਪਥੀ ਨਹੀਂ ਮਿਲਦੀ, ਐ ਨੁਕਸਾਨ ਹੁੰਦਾ ਹੈ। ਇਹ ਬਿਲਕੁਲ ਬੇਬੁਨਿਆਦੀ ਗੱਲ ਜੋ ਆਮ ਆਦਮੀ ਪਾਰਟੀ ਹੁਣ ਕਰ ਰਹੀ ਆ, ਇਹ ਆਪਣੇ ਆਪ ਨੂੰ ਲੁਕੋ ਰਹੀ ਹੈ। ਸੰਮਣ ਇਹਨਾਂ ਨੇ ਕੀਤਾ, ਹੁਣ ਜੇ ਸਸਪੈਂਡ ਕੀਤਾ ਉਹ ਵੀ ਇਹਨਾਂ ਨੇ ਕੀਤਾ, ਸਭ ਕੁਝ ਇਹਨਾਂ ਦੀ ਆਪਣੀ ਸਾਜ਼ਿਸ਼।
ਵੜਿੰਗ ਸਾਹਿਬ, ਕਾਂਗਰਸ ਸਭ ਕੁਝ ਠੀਕ ਚੱਲ ਰਿਹਾ ਹੈ। 100 ਮੀਟਰ ਦੀ ਦੂਰੀ ਤੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, 100 ਮੀਟਰ।
ਅੱਛਾ, ਮੈਨੂੰ ਨਹੀਂ ਪਤਾ ਵੀ 100 ਮੀਟਰ ਤੇ ਕੋਈ ਪ੍ਰੈਸ ਕਾਨਫਰੰਸ ਹੋਈ ਹੈ। ਸੁਣੋ।
ਆਸ਼ੂ ਜੀ ਨੇ ਕੀਤੀ।
ਅੱਛਾ ਯਾਰ, ਇੱਕ ਮਿੰਟ। ਕੈਂਡੀਡੇਟ ਨੇ, ਹੁਣ ਕੈਂਡੀਡੇਟ ਨੇ ਆਪਣੀ ਪ੍ਰੈਸ ਕਾਨਫਰੰਸ ਜੇ ਕਿਤੇ ਕਰਨੀ ਹੈ, ਸੁਣੋ, ਇਹ ਕੈਂਡੀਡੇਟ ਆਪਦੇ ਕੰਮ ਕਰ ਰਿਹਾ, ਆਪਦੇ ਹਲਕੇ 'ਚ ਘੁੰਮ ਰਿਹਾ ਹੈ। ਮੇਰੀ ਬੇਨਤੀ ਹੈ, ਇਸ਼ੂ ਇੱਕ ਹੈ, ਸੇਮ ਹੈ, ਅਸੀਂ ਇਹ ਖੜੇ ਆ ਚਟਾਨ ਵਾਂਗ। ਤੁਸੀਂ ਇਹ ਨਾ ਨਾ ਕਹੋ ਵੀ 100 ਮੀਟਰ ਤੇ ਜੇ ਆਸ਼ੂ ਦੇ ਕੋਲੇ ਤੁਸੀਂ ਕੈਮਰੇ ਲੈ ਕੇ ਗਏ ਤਾਂ ਆਸ਼ੂ ਜੀ ਨੇ ਬਿਆਨ ਦੇਤਾ ਤੇ ਤੁਸੀਂ ਅੱਡ ਹੋ। ਕਾਂਗਰਸ, ਸਾਰੀ ਕਾਂਗਰਸ ਇਕੱਠੀ ਹੈ। ਦੇਖੋ, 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 ਮੈਂ ਕਿਤੇ ਨਜ਼ਰ, ਮੈਂ ਕਾਗਜ਼ ਭਰਾਉਣ ਆਇਆ ਕਿ ਨਹੀਂ ਆਇਆ?
ਤੁਸੀਂ ਇਕੱਠੇ ਕਿਉਂ ਨਹੀਂ ਬੈਠਦੇ?
ਕਾਂਗਰਸ ਕੌਣ ਨਹੀਂ ਇਕੱਠੇ ਬੈਠੇ? ਪਰਸੋਂ ਇਕੱਠੇ ਹੀ ਸੀ। ਸੁਣੋ ਜੀ, ਸੁਣੋ, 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 ਸੁਣੋ। ਇਹ ਜਿਹੜੇ ਹੈ ਨਾ ਪ੍ਰੈਸ ਵਾਲੇ ਸਾਡੇ ਭਰਾ, ਇਹ ਜੇ ਇਹੋ ਜਿਹੀਆਂ ਗੱਲਾਂ ਨਾ ਕਰਨ ਫਿਰ ਇਹਨਾਂ ਨੂੰ ਕੋਈ ਮੰਨ। ਸੁਣੋ, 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 ਜਨਾਬੇ ਆਲੀ, ਅਸੀਂ ਸਾਰੇ ਇਕੱਠੇ ਆ, ਕਾਂਗਰਸ ਪਾਰਟੀ ਇੱਕ ਮੁੱਠ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸੁਣੋ ਬਈ, ਸੁਣੋ। ਵਿਚਾਰਾਂ ਦੇ ਮਤਭੇਦ ਕਿਸੇ ਦੇ ਹੋ ਸਕਦੇ, ਲੇਕਿਨ ਜਿੱਥੇ ਕਾਂਗਰਸ ਦੀ ਪੱਗ ਦਾ ਸਵਾਲ ਹੈ, ਆਨ ਅਤੇ ਸ਼ਾਨ ਦਾ ਸਵਾਲ ਹੈ, ਸਾਰੀ ਕਾਂਗਰਸ ਇੱਕ ਮੁੱਠ, ਇੱਕ ਮੋਰੀ ਚੋਂ ਅਸੀਂ ਲੰਘ ਜਾਵਾਂਗੇ, ਲੇਕਿਨ ਆਪਦੇ ਕਿਸੇ ਸਾਥੀ ਤੇ ਆਂਚ ਨਹੀਂ ਆਉਣ ਦਿਆਂਗੇ। ਬਸ।
India Crime News, जुल्म के खिलाफ जंग। आप देख रहे हैं India Crime News.